ਉਹ ਉਸ ਸਿਚੁਏਸ਼ਨ 'ਚ ਚਮਕੀਲਾ ਖੜਾ ਆ, ਜਦੋਂ ਕਿ ਚਮਕੀਲੇ ਨੂੰ ਬਹੁਤ ਸਾਰੀਆਂ ਧਮਕੀਆਂ ਨੋਟਾਂ ਤੇ ਲਿਖ ਕੇ, ਹਾਰਮੋਨੀਅਮ ਤੇ ਲਿਖ ਕੇ, ਬਾਜੇ ਤੇ ਲਿਖ ਕੇ ਜਾਂ ਇੱਦਾਂ ਭੇਜਦੇ ਸੀਗੇ। ਕਹਿੰਦੇ ਉਹਨਾਂ ਦਿਨਾਂ 'ਚ ਵੀ ਚਮਕੀਲਾ ਪੂਰਾ ਬੇਖੌਫ ਰਿਹਾ ਸੀ। ਚਮਕੀਲੇ ਨੂੰ ਇਹ ਸੀ ਵੀ ਮੈਂ ਕੁਝ ਗਲਤ ਨਹੀਂ ਕੀਤਾ, ਮੈਂ ਹੁਣ ਮਾਫੀ ਵੀ ਮੰਗ ਲਈ ਓ ਆ, ਵੀ ਹੁਣ ਮੇਰੇ ਨਾਲ ਆਹ ਤਾਂ ਕਤਈ ਨਹੀਂ ਹੋਣ ਲੱਗਾ, ਹੈ ਨਾ। ਇੱਕ ਇਹ ਵੀ ਗੱਲ ਸੀ। ਦੂਜਾ ਚਮਕੀਲੇ ਨੂੰ ਥੋੜ੍ਹਾ ਜਿਹਾ ਇਹ ਵੀ ਡਰ ਨਿਕਲ ਚੁੱਕਾ ਸੀ ਵੀ ਯਾਰ ਮੈਂ ਰੋਜ਼ ਦੀ ਐਸੇ ਗੱਲ ਤੋਂ ਤੰਗ ਆ ਚੁੱਕਾ ਹਾਂ, ਐਂ ਕਰ ਦੇਣਾ ਤੈਨੂੰ, ਐਂ ਕਰਨਾ, ਕਿਉਂਕਿ ਲੋਕ ਹਟਦੇ ਹੀ ਨਹੀਂ ਸੀਗੇ। ਜੋ ਟੁਚਲ ਪੁਚਲ ਉੱਠ ਕੇ ਉਹ ਵੀ ਧਮਕੀ ਲਿਖ ਕੇ ਦਸਾਂ ਦੇ ਨੋਟ 'ਤੇ ਦੇ ਦਿੰਦਾ ਹੁੰਦਾ ਸੀ। ਤੇ ਇੱਥੇ ਵੀ ਉਹੀ ਹਾਲਾਤ ਬਣੇ ਸੀ ਵੀ ਕਿਸੇ ਬੰਦੇ ਨੇ ਕੋਈ ਐਸੀ ਸ਼ਰਾਰਤ ਕੀਤੀ ਸੀ ਤੇ ਬਾਅਦ 'ਚ ਚਮਕੀਲੇ ਨਾਲ ਫਿਰ ਗੱਲ ਕਰਨ ਲੱਗੇ, ਤੇ ਫਿਰ ਕਹਿੰਦੇ ਚਮਕੀਲਾ ਕਹਿੰਦਾ ਕੋਈ ਨਹੀਂ, ਤੁਸੀਂ ਦੇਖੋ ਅਟਕੋ ਕੋਈ ਨਹੀਂ, ਮੈਂ ਗਾ ਕੇ ਹੀ ਜਾਊਂਗਾ। ਗੱਲ ਇਹ ਸੀ ਵੀ ਜਾਣੀ ਕਿ ਗਾਣ ਦੇ ਵਿੱਚੋਂ ਹਟਵਾਉਣਾ, ਪਰ ਪਤਾ ਲੱਗਾ ਸੀ ਬਾਅਦ ਚੋਂ ਕਿਸੇ ਨਾਲ ਦੇ ਸਿੰਗਰ ਦੀ ਸ਼ਰਾਰਤ ਨਿਕਲੀ ਸੀ। ਉਹਨੇ ਕਿਹਾ ਸੀ ਵੀ ਚਮਕੀਲੇ ਦੇ ਅਖਾੜੇ 'ਤੇ ਖਲਲ ਪਾਓ, ਇਹਦਾ ਅਖਾੜਾ ਜਾਣੀ ਕਿ ਜਿਹੜਾ ਪੂਰਾ ਪ੍ਰੋਗਰਾਮ ਨਾ ਲੱਗੇ, ਲੋਕਾਂ 'ਚ ਇਹ ਹੋ ਜਾਵੇ ਵੀ ਇਹਦੀ ਜਿਹੜੀ ਮਾਰਕੀਟ ਆ ਡਾਊਨ ਹੋ ਗਈ, ਨਾਲੇ ਇਹ ਲਿਜਾਊਗਾ ਵੀ ਇਹਦੇ ਤਾਂ ਅਖਾੜੇ 'ਚ ਉੱਥੇ ਕਜਾ ਪੈ ਜਾਂਦੀ ਆ, ਲੜਾਈਆਂ ਹੁੰਦੀਆਂ ਆ, ਜਾਂ ਇਹਨੂੰ ਤਾਂ ਗਾਉਣ ਹੀ ਨਹੀਂ ਦੇ ਰਹੇ, ਇਹਨੂੰ ਤਾਂ ਧਮਕੀਆਂ ਆ ਰਹੀਆਂ ਆ। ਇਹ ਉਹ ਨਾਲ ਦੇ ਸਿੰਗਰ ਕਰ ਰਹੇ ਸੀ, ਚਮਕੀਲਾ ਜਿਨ੍ਹਾਂ ਨੂੰ ਅੱਗੇ ਕੱਟ ਗਿਆ ਸੀ। ਇਹ ਬਾਬਿਓ ਸੱਚੀ ਗੱਲ ਵਾ, ਚਮਕੀਲੇ ਦੇ ਚਿਹਰੇ ਤੋਂ ਵੀ ਸਾਫ਼ ਝਲਕ ਰਿਹਾ, ਤੁਸੀਂ ਦੇਖ ਹੀ ਲਵੋ। ਪਰ ਚਮਕੀਲੇ ਨੂੰ ਪਤਾ ਸੀਗਾ ਵੀ ਇਹ ਮੇਰੇ ਨਾਲ ਦੇ ਸਿੰਗਰ ਹੀ ਆ ਕੁਝ, ਜਿਹੜੇ ਮੇਰੇ ਨਾਲ ਲੱਗਦੇ ਆ, ਉਹੋ ਹੀ ਇਹ ਕੰਮ ਕਰਾ ਰਹੇ ਆ। ਆਹ ਸਾਰੀ ਉਸ ਵੇਲੇ ਦੀ ਸਿਚੁਏਸ਼ਨ ਆ। ਤੇ ਇਸ ਤਰ੍ਹਾਂ ਹੋਇਆ ਵੀ ਸੀ ਚਮਕੀਲੇ ਨਾਲ ਵੀ ਨਾਲ ਦੇ ਸਿੰਗਰਾਂ ਨੇ ਆਹ ਕੰਮ ਚਮਕੀਲੇ ਨਾਲ ਕਰਾਇਆ ਸੀ ਵੀ ਚਮਕੀਲੇ ਦੇ ਅਖਾੜਿਆਂ 'ਚ ਬੈਡ ਇਮੇਜ ਜਾਵੇ ਤੇ ਲੋਕ ਇਹਨੂੰ ਸੱਦਣ ਨਾ। ਤੁਸੀਂ ਇਹਦੇ ਬਾਰੇ ਕੀ ਕਹੋਗੇ, ਜਰੂਰ ਦੱਸਿਓ। ਧੰਨਵਾਦ।